ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਇਸ ਟਾਈਮ ਆਪਾਂ ਦਿੱਲੀ ਏਅਰਪੋਰਟ ਤੇ ਆਏ ਹੋਏ ਸੀਗੇ ਤੇ ਬਹੁਤ ਸਾਰੇ ਭੈਣ ਭਰਾ ਦਿੱਲੀ ਏਅਰਪੋਰਟ ਦੇਖਣਾ ਚਾਹੁੰਦੇ ਨੇ। ਕਈਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ ਦਿੱਲੀ ਏਅਰਪੋਰਟ ਦੇਖਣ ਦਾ ਤੇ ਕਈ ਆ ਨਹੀਂ ਸਕਦੇ ਹੈਗੇ ਦਿੱਲੀ ਏਅਰਪੋਰਟ ਤੇ। ਤੇ ਅੱਜ ਮੈਂ ਤੁਹਾਨੂੰ ਦਿੱਲੀ ਏਅਰਪੋਰਟ ਦਾ ਬਾਹਰੀ ਦ੍ਰਿਸ਼ ਸਾਰਾ ਦਿਖਾ ਦਿੰਦਾ। ਔਰ ਪਿੱਛੇ ਮੇਰੇ ਬੱਸ ਆਈ ਹੈ ਇੱਕ, ਉਸ ਬੱਸ ਦੇ ਵਿੱਚੋਂ ਯਾਤਰੀ ਵੀ ਉਤਰੇ ਨੇ। ਔਰ ਮੈਂ ਤੁਹਾਨੂੰ ਸਾਰਾ ਦਿੱਲੀ ਏਅਰਪੋਰਟ ਅੱਜ ਥੋੜ੍ਹਾ ਜਿਹਾ ਬਾਹਰ ਤੋਂ, ਜਿੱਥੇ ਤੋਂ ਆਪਾਂ ਐਂਟਰ ਕਰਦੇ ਹਾਂ, ਜਿੱਥੇ ਤੋਂ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਛੱਡਦੇ ਹੋ, ਤੇ ਉਹਨਾਂ ਗੇਟਾਂ ਤੋਂ ਐਂਟਰ ਹੋ ਕੇ ਅਗਲਾ ਜਿਹੜਾ ਸਿਸਟਮ ਆ ਸਾਰਾ ਤੁਹਾਨੂੰ ਮੈਂ ਦਿਖਾ ਦਿੰਦਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਇੱਥੇ ਨਾ ਨੰਬਰ ਬਣੇ ਹੁੰਦੇ ਨੇ, ਛੇ ਨੰਬਰ ਕਾਊਂਟਰ, ਸੱਤ ਨੰਬਰ, ਤੇ ਇੱਦਾਂ ਹੀ ਵਨ ਟੂ ਥ੍ਰੀ ਨਾ ਪਿੱਛੇ ਤੋਂ ਸਟਾਰਟ ਹੁੰਦੇ ਨੇ। ਇਹਨਾਂ ਦੇ ਵਿੱਚ ਆਪਾਂ ਐਂਟਰੀ ਕਰਨੀ ਹੁੰਦੀ ਹੈ, ਜਿਸ ਤਰ੍ਹਾਂ ਕਿ ਆ ਛੇ ਨੰਬਰ ਦੇ ਵਿੱਚ ਐਂਟਰੀ ਕਰਕੇ ਤੇ ਆਪਾਂ ਅੰਦਰ ਐਂਟਰ ਹੋਣਾ ਇਹਦੇ ਵਿੱਚ ਏਅਰਪੋਰਟ ਦੇ। ਜਿਸ ਤਰ੍ਹਾਂ ਕਿ ਇਹ ਲਾਈਨ ਆ ਨਾ ਦੋਸਤੋ, ਇੱਥੋਂ ਲਾਈਨ ਤੋਂ ਲੱਗ ਕੇ ਨਾ ਆਪਾਂ ਇੱਥੇ ਆ ਗਏ ਤੇ ਇੱਥੋਂ ਸਿਕਿਉਰਿਟੀ ਆਪਣਾ ਚੈਕਿੰਗ ਕਰਦੀ ਆ ਆਪਣਾ ਪਾਸਪੋਰਟ, ਵੀਜ਼ਾ, ਤੇ ਫਿਰ ਆਪਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਦਿੰਦੀ ਆ ਸਿਕਿਉਰਿਟੀ, ਕਿਉਂਕਿ ਇਹਦੇ ਅੰਦਰ ਉਹੀ ਬੰਦਾ ਜਾ ਸਕਦਾ ਏਅਰਪੋਰਟ ਦੇ ਅੰਦਰ ਜਿਹਦੇ ਕੋਲ ਪਾਸਪੋਰਟ ਦਾ ਵੀਜ਼ਾ ਲੱਗਿਆ ਹੋਇਆ, ਪਾਸਪੋਰਟ ਤੇ ਵੀਜ਼ਾ ਲੱਗਿਆ ਹੋਇਆ, ਸੋ ਉਹੀ ਐਂਟਰ ਕਰੂਗਾ। ਔਰ ਇਹਨਾਂ ਨੇ ਤੁਹਾਡੀ ਆ ਦੇਖੋ ਹੁਣ ਜਿਵੇਂ ਚੈਕਿੰਗ ਕਰ ਰਹੇ ਨੇ ਨਾ, ਉਹਨਾਂ ਨੇ ਟਿਕਟ ਵੀ ਦੇਖਣੀ ਆ ਤੁਹਾਡੀ, ਇਕੱਲਾ ਪਾਸਪੋਰਟ ਤੇ ਵੀਜ਼ਾ ਨਹੀਂ, ਪਲੱਸ ਟਿਕਟ ਵੀ ਦੇਖਣਗੇ ਤੁਹਾਡੀ ਟਿਕਟ ਬੁੱਕ ਹੋਈ ਹੋਈ ਆ ਜਾਂ ਨਹੀਂ ਹੋਈ ਹੋਈ ਤੇ ਤੁਹਾਡੀ ਕਿਹੜੀ ਫਲਾਈਟਸ ਆ। ਬਹੁਤ ਸਾਰੇ ਭੈਣ ਭਰਾ ਆਪਣੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਏਅਰਪੋਰਟ ਤੇ ਚੜ੍ਹਾਉਣ ਲਈ ਆਏ ਹੋਏ ਨੇ, ਤੇ ਕਿਉਂਕਿ ਜਿਹੜਾ ਨਵਾਂ ਨਵਾਂ ਜਾਂਦਾ ਉਹਨੂੰ ਥੋੜ੍ਹਾ ਜਿਹਾ ਪਤਾ ਵੀ ਨਹੀਂ ਲੱਗਦਾ, ਸੋ ਇਸ ਕਰਕੇ ਕਈ ਵਾਰ ਰਿਟਰਨ ਜਿਹੜਾ ਹੁੰਦਾ ਬੰਦਾ ਉਹਨੂੰ ਛੱਡਣ ਆ ਜਾਂਦਾ। ਔਰ ਜਿਸ ਤਰ੍ਹਾਂ ਕਿ ਤੁਸੀਂ ਇੱਥੋਂ ਮਤਲਬ ਏਅਰਪੋਰਟ ਤੋਂ ਜਦੋਂ ਵਾਪਸ ਆਉਣਾ, ਮਤਲਬ ਤੁਹਾਡੀ ਤੁਸੀਂ ਬਾਹਰਲੀ ਕੰਟਰੀ ਤੋਂ ਆ ਰਹੇ ਆ, ਤਾਂ ਇੱਥੋਂ ਤੁਸੀਂ ਨਿਕਲਦੇ ਸਾਰ ਹੀ, ਔਰ ਇੱਥੋਂ ਤੁਹਾਨੂੰ ਬਿਲਕੁਲ ਤੁਹਾਨੂੰ ਨਾਲ ਦਿਖਾ ਦਿੰਦੇ ਆ ਕਿ ਇੱਥੇ ਬੱਸਾਂ ਮਿਲ ਜਾਣਗੀਆਂ। ਇੰਡੋ ਕੈਨੇਡੀਅਨ ਆਉਂਦੀ ਆ, ਇੰਡੋ ਕੈਨੇਡੀਅਨ ਤਾਂ ਮੈਨੂੰ ਅੱਜ ਕਾਫੀ ਦਿਖ ਰਹੀਆਂ, ਵੈਸੇ ਹੁਣ ਪੀ ਆਰ ਟੀ ਸੀ ਵੀ ਆਉਣ ਲੱਗ ਗਈ। ਤਾਂ ਇੱਥੋਂ ਹੀ ਤੁਸੀਂ ਆਪਣਾ ਟਰੈਵਲਿੰਗ ਸਫ਼ਰ ਪੰਜਾਬ ਦਾ ਸ਼ੁਰੂ ਕਰ ਸਕਦੇ ਹੋ। ਇੱਥੇ ਤੁਸੀਂ ਜਿਵੇਂ ਪਿੱਛੇ ਤੋਂ ਟੈਕਸੀ 'ਚ ਆ ਰਹੇ ਹੋ ਆਪਣੀ 'ਚ, ਤੁਹਾਡੀ ਟੈਕਸੀ ਬਿਲਕੁਲ ਏਅਰਪੋਰਟ ਦੇ ਕੋਲ ਰੁਕੂਗੀ ਤੇ ਇੱਥੇ ਜਿਸ ਤਰ੍ਹਾਂ ਕਿ ਤੁਸੀਂ ਆਪਣਾ ਸਮਾਨ ਉਤਾਰ ਸਕਦੇ ਹੋ ਬਿਲਕੁਲ। ਉੱਥੇ ਤੋਂ ਫਿਰ ਤੁਹਾਨੂੰ ਇੱਕ ਇੱਦਾਂ ਰੇਹੜੀ ਲੈਣੀ ਪਊਗੀ ਜਿਹਦੇ ਪਰ ਤੁਸੀਂ ਸਮਾਨ ਜਿਹਾ ਰੱਖਣਾ, ਜਿਸ ਤਰ੍ਹਾਂ ਕਿ ਉਹ ਵੀਰ ਜੀ ਲੈ ਕੇ ਜਾ ਰਹੇ ਨੇ, ਹੈ ਨਾ। ਸੋ ਇਸ ਤਰ੍ਹਾਂ ਦੀ ਉਹਦੇ ਪਰ ਆਪਣਾ ਤੁਸੀਂ ਟੇਚੀ ਵਗੈਰਾ, ਬੈਗ ਵਗੈਰਾ ਰੱਖ ਕੇ ਤੇ ਬਿਲਕੁਲ ਲਾਗੇ ਏਅਰਪੋਰਟ ਦੇ ਜਾ ਸਕਦੇ ਹੋ। ਔਰ ਦੋਸਤੋ, ਮੈਂ ਗੱਲ ਤੁਹਾਨੂੰ ਅਗਲਾ ਇਹ ਪਾਰਟ ਦਿਖਾਉਣਾ ਚਾਹੁੰਦਾ ਕਿ ਇੱਥੋਂ ਤੋਂ ਤੁਹਾਨੂੰ ਬਹੁਤ ਸਾਰੇ ਜਹਾਜ਼ ਦਿਖਣਗੇ, ਤੇ ਜਦੋਂ ਤੁਸੀਂ ਉੱਥੇ ਤੋਂ, ਮੈਂ ਤੁਹਾਡਾ ਪਹਿਲਾ ਪਾਰਟ ਦਿਖਾ ਰਿਹਾ ਕਿ ਵੀਡੀਓ ਦੇ ਵਿੱਚ ਆਪਾਂ ਐਂਟਰ ਕਿੱਥੋਂ ਹੁੰਦੇ ਆ, ਤੇ ਅੱਗੇ ਜਿਹੜਾ ਪ੍ਰੋਸੈਸ ਆ ਕਿ ਉਹ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ ਕਿ ਉੱਥੇ ਤੋਂ ਹੁੰਦੇ ਹੁੰਦੇ ਇਹ ਇੱਥੇ ਸਿੱਧਾ ਆਪਣੇ ਏਅਰਲਾਈਨ ਦੇ ਜਹਾਜ਼ ਲੱਗੇ ਹੁੰਦੇ ਆ ਤੇ ਉਹਦੇ ਵਿੱਚ ਫਿਰ ਤੁਸੀਂ ਜਾ ਕੇ ਬੈਠ ਜਾਣਾ ਆਰਾਮ ਤੇ। ਹਾਂਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਸਾਰਾ ਦਿੱਲੀ ਏਅਰਪੋਰਟ ਦਾ ਬਾਹਰੀ ਦ੍ਰਿਸ਼ ਦਿਖਾਇਆ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਸਾਰੇ ਭੈਣ ਭਰਾਵਾਂ ਦੇ ਨਾਲ, ਐਨ ਆਰ I ਭੈਣ ਭਰਾ, ਪੰਜਾਬ ਦੇ ਭੈਣ ਭਰਾ, ਸਾਰੇ ਇੰਡੀਆ ਦੇ ਭੈਣ ਭਰਾਵਾਂ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਆਪਣਾ ਅਮਨ, ਇਜਾਜ਼ਤ ਦਿਓ ਜੀ। ਇਸੇ ਤਰੀਕੇ ਦੀ ਹੋਰ ਵੀਡੀਓ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਜਲਦ ਹੀ ਹਾਜ਼ਰੀ ਲਵਾਵਾਂਗਾ। ਤੇ ਇੱਕ ਵਾਰੀ ਫੇਰ ਮੈਂ ਤੁਹਾਨੂੰ ਦਿਖਾ ਦਿੰਦਾ ਦਿੱਲੀ ਏਅਰਪੋਰਟ ਦਾ ਬਾਹਰੀ ਦ੍ਰਿਸ਼। ਮੇਰੇ ਵੱਲੋਂ ਫੇਰ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।